ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani akali Dal ਦਾ ਆਪਸੀ ਕਾਟੋ ਕਲੇਸ਼ ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੋਇਆ ਸੀ, ਜਦੋਂ Shiromani akali Dal ਦਾ ਵੋਟ ਬੈਂਕ ਪੰਜਾਬ ਦੇ ਵਿੱਚ, ਯਾਨੀ ਕਿ Shiromani akali Dal ਖੇਤਰੀ ਪਾਰਟੀ ਦੇ ਨਾਲ ਨਾਲ ਪੰਥਕ ਪਾਰਟੀ ਵੀ ਹੈ, ਲਗਭਗ 51% ਵੋਟ ਪੰਥ ਦੀ Shiromani akali Dal ਨੂੰ ਨਹੀਂ ਪਈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, 2017 ਦੀਆਂ ਚੋਣਾਂ ਦੇ ਵਿੱਚ ਅਤੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਆਪਸੀ ਕਾਟੋ ਕਲੇਸ਼ ਇੰਨਾ ਪਿਆ, ਇੱਕ ਦੂਜੇ ਨੂੰ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ, ਚਾਹੇ ਉਹ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸੀ, ਚਾਹੇ ਉਹ ਬਾਗੀ ਧੜਾ ਸੀ। ਲੇਕਿਨ Shiromani akali Dal ਦੀ ਸਾਰੀ ਟੀਮ ਦਾ, ਚਾਹੇ ਉਹ ਬਾਗੀ ਧੜਾ ਹੋਵੇ, ਚਾਹੇ ਉਹ ਦਾਗੀ ਧੜਾ ਹੋਵੇ, ਸਾਰਿਆਂ ਦੇ ਪੋਤੜੇ ਫੋਲ ਕੇ ਰੱਖ ਦਿੱਤੇ ਨੇ, ਯਾਨੀ ਕਿ ਪਰਦਾ ਫਾਸ਼ ਹੋ ਗਿਆ ਹੈ, ਸ਼ਡਯੰਤਰ ਰਚਿਆ ਗਿਆ, ਕਿਉਂਕਿ ਪੰਜਾਬ ਦੇ ਜਿਹੜੇ ਪੰਥਕ ਲੋਕ ਨੇ ਉਹ ਉਹਨਾਂ ਦੇ ਦਿਲਾਂ ਦੇ ਵਿੱਚੋਂ Shiromani akali Dal ਜਿਹੜੀ ਹੈ ਲਹਿ ਚੁੱਕੀ ਹੈ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੱਡੇ ਗੁਨਾਹ ਕੀਤੇ। 2 ਦਸੰਬਰ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਤਲਬ ਹੋਏ ਸੀ ਦੋਨੋਂ ਬਾਗੀ ਅਤੇ ਦਾਗੀ ਧੜੇ, ਜਿਹੜੇ ਵੱਡੇ ਇਲਜ਼ਾਮਾਂ ਦੀ ਗੱਲ ਕੀਤੀ, ਜਿਹੜੇ ਗੁਨਾਹਾਂ ਦੀ ਗੱਲ ਕੀਤੀ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮੁਕੀਨਾਮਾ, ਮਾਫੀਨਾਮਾ ਸੌਰੀ, ਬਹਿਬਲ ਕਲਾਂ ਦਾ ਗੋਲੀਕਾਂਡ, ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਿਆਂ ਨੂੰ ਸਰੋਪੇ ਅਤੇ ਵੱਡੀਆਂ ਉਪਾਧੀਆਂ, ਵਿਧਾਨ ਸਭਾ ਤੇ ਲੋਕ ਸਭਾ ਦੀਆਂ ਟਿਕਟਾਂ ਦੇਣੀਆਂ, ਯਾਨੀ ਕਿ ਦੋਨਾਂ ਵੱਲੋਂ ਇਹ ਮਿਲੀ ਭੁਗਤ ਦੇ ਨਾਲ ਸਪਰੇਸ਼ਨ ਹੋਈ, ਯਾਨੀ ਕਿ ਇੱਕ ਦੂਜੇ ਤੇ ਜਿਹੜੇ ਤੰਜ ਪਲਟਵਾਰ ਕੀਤੇ ਗਏ ਇਹਨਾਂ 6-7 ਮਹੀਨਿਆਂ ਦੇ ਵਿੱਚ, ਉਹ ਇਸ ਤਰ੍ਹਾਂ ਕੀਤਾ ਗਿਆ ਜਿਵੇਂ ਫਿਲਮੀ ਫਿਲਮਾਂਕਣ ਕਰਦੇ ਹੋਣ, ਜਿਵੇਂ ਫਿਲਮੀ ਐਕਟਰ ਕਰਦੇ ਹੋਣ। ਯਾਨੀ ਕਿ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ Shiromani akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਪਾਸੇ ਬਾਗੀ ਧੜੇ ਵਾਲਿਆਂ ਨੇ, ਜਿਹੜਾ Shiromani akali Dal ਦਾ ਸੁਧਾਰ ਲਹਿਰ ਦਾ ਧੜਾ ਜਾਣਿਆ ਜਾਂਦਾ ਹੈ, ਯਾਨੀ ਕਿ ਉਹਨਾਂ ਨੇ ਮੂਰਖ ਬਣਾਉਣ ਦੇ ਵਿੱਚ ਕੋਸ਼ਿਸ਼ ਕੀਤੀ ਤੇ ਛੱਡੀ ਵੀ ਕੋਈ ਨਹੀਂ। ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਆ ਰਹੀ ਹੈ ਕਿ ਇਹ ਸਾਰਾ ਮਾਮਲਾ ਜਿਹੜਾ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਉਲੀਕਿਆ ਗਿਆ ਹੈ, ਇਹ ਦੋਨਾਂ ਧੜਿਆਂ ਦੀ ਮਿਲੀ ਭੁਗਤ ਹੈ, ਚਾਹੇ ਉਹ ਬਾਗੀ ਧੜਾ ਹੋਵੇ, ਚਾਹੇ ਉਹ ਦਾਗੀ ਧੜਾ ਹੋਵੇ।
ਇੱਕ ਪਾਸੇ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਹੋ ਜਾਂਦਾ ਹੈ, ਜਿਵੇਂ ਹੀ ਹਮਲਾ ਹੋਇਆ ਸਾਰੇ ਇਕੱਠੇ ਹੋ ਗਏ, ਸਾਰਿਆਂ ਨੇ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਕਰ ਦਿੱਤੀ। ਇੱਕ ਕਿਸੇ ਨੇ ਕਿਹਾ ਹੈ Shiromani akali Dal ਦੇ ਜਿਹੜੇ ਬਾਗੀ ਧੜੇ ਵਾਲੇ ਨੇ ਕਿ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦਾ ਹੈ ਫਿਰ ਦੁਬਾਰਾ ਤੋਂ ਅਸੀਂ ਉਹਦਾ ਵਿਰੋਧ ਕਰਾਂਗੇ? ਨਾ, ਸਾਨੂੰ ਜੀ ਮਨਜ਼ੂਰ ਹੈ, ਜੋ ਵੀ ਹੁਕਮ ਹੋਏ ਨੇ ਸਾਨੂੰ ਮਨਜ਼ੂਰ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਵੀ ਬਚਾ ਲਈ, ਬਾਗੀ ਧੜੇ ਵਾਲਿਆਂ ਉੱਤੇ ਜਿਹੜੇ ਬੱਜਰ ਗੁਨਾਹ, ਜਿਹੜੀਆਂ ਤੋਹਮਤਾਂ ਲੱਗੀਆਂ ਹੋਈਆਂ ਸੀ, ਜਿਹੜੇ ਉਹਨਾਂ ਵੱਲੋਂ ਘੁਟਾਲੇ ਕੀਤੇ, ਜਿਹੜੀਆਂ ਉਹਨਾਂ ਨੇ ਵਜ਼ੀਰੀਆਂ ਮਾਣੀਆਂ, ਪੈਨਸ਼ਨਾਂ ਲੈ ਸਰਕਾਰੀ ਪੈਸੇ ਦੀ ਦੁਸ ਵਰਤੋਂ ਜਾਂ ਦੁਰਵਰਤੋਂ ਕੀਤੀ, ਉਹਨਾਂ ਵੀ ਤਾਂ ਐਸ਼ ਲਈ ਹੈ, ਹੁਣ ਇਕੱਠੇ ਹੋ ਗਏ। ਯਾਨੀ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਮੇਨ ਆਗੂ ਇਹੀ ਗੱਲ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਧੜਿਆਂ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਸ਼ੜਯੰਤਰ ਕੀਤਾ ਹੈ, ਸ਼ੜਯੰਤਰ ਰਚਿਆ ਗਿਆ ਹੈ, ਇਹ ਸਕ੍ਰਿਪਟਡ ਸੀ, ਇਹ ਪ੍ਰੀ ਪਲਾਨ ਸੀ ਕਿ ਇਸ ਤਰ੍ਹਾਂ ਕਰਨਾ ਹੈ। ਯਾਨੀ ਕਿ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ ਦੋਹਾਂ ਧੜਿਆਂ ਵੱਲੋਂ। ਕਿਸੇ ਇੱਕ ਵੀ, ਚਾਹੇ ਉਹ ਬਾਗੀ ਧੜੇ ਵਾਲੇ ਦੇ ਇੱਕ ਵੀ ਕਿਸੇ ਆਗੂ ਨੇ ਨਹੀਂ ਕਿਹਾ ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤੇ ਸਾਨੂੰ ਪ੍ਰੋਬਲਮ ਹੈ, ਸਮੱਸਿਆ ਖੜ੍ਹੀ ਹੋਵੇਗੀ, ਸਾਡਾ ਰਾਜੀਨਾਮਾ ਬਿਲਕੁਲ ਨਹੀਂ ਹੈ, ਸਾਡੀ ਕੋਈ ਸਹਿਮਤੀ ਨਹੀਂ ਹੈ, ਨਹੀਂ ਵੀ ਅਸੀਂ ਉਹਦੇ ਨਾਲ ਹਾਂ। ਜੇਕਰ ਤੁਸੀਂ ਉਸ ਦੇ ਨਾਲ ਹੋ ਤੇ ਫਿਰ ਰੌਲਾ ਕਾਹਦੀ ਗੱਲ ਦਾ, ਫਿਰ ਕਾਟੋ ਕਲੇਸ਼ ਕਾਹਦੀ, ਕਿਸ ਗੱਲ ਦਾ ਜਿਹੜਾ 6 ਮਹੀਨਿਆਂ ਤੋਂ ਲਗਾਤਾਰ Shiromani akali Dal ਦੇ ਵਿੱਚ ਚੱਲ ਰਿਹਾ ਹੈ? It means ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਹੈ ਦੋਨਾਂ ਧੜਿਆਂ ਵੱਲੋਂ। ਵੱਡੇ ਖੁਲਾਸੇ ਹੋ ਰਹੇ ਨੇ, Shiromani akali Dal ਉੱਤੇ ਉਂਗਲਾਂ ਖੜ੍ਹੇ ਕਰ ਰਹੇ ਨੇ ਜਿਹੜੇ ਬੁੱਧੀਜੀਵੀ ਨੇ, ਜਿਹੜੇ ਸਿਆਸਤਦਾਨ ਨੇ, ਜਿਹੜੇ ਨਿੱਜੀ ਚੈਨਲ ਨੇ। ਈਵਨ ਦੋ ਇੱਥੇ ਆਈਜੀ ਵਰਗੇ, ਰੰਧਾਵਾ ਵਰਗੇ ਕਹਿੰਦੇ ਨੇ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਹੋਇਆ ਹੈ ਉਹ ਪ੍ਰੀ ਪਲਾਨਡ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿਉਂਕਿ ਜਾਂ ਕਿਸੇ ਨੂੰ ਗੋਲੀ ਮਾਰਨਾ ਇਹ ਕੋਈ ਕਾਨੂੰਨ ਨਹੀਂ ਜਾਂ ਇਹ ਸੰਵਿਧਾਨ ਦੇ ਬਿਲਕੁਲ ਖਿਲਾਫ ਹੈ। ਲੇਕਿਨ ਜਿਸ ਤਰ੍ਹਾਂ ਦਾ ਦੋਨੇ ਧਿਰਾਂ ਹੁਣ ਇੱਕਮਿਕ ਹੋ ਗਈਆਂ ਨੇ, ਮੋਢੇ ਨਾਲ ਮੋਢਾ ਜੋੜ ਕੇ, ਕਦਮ ਨਾਲ ਕਦਮ ਲਾ ਕੇ ਅਕਾਲੀ ਦਲ, Shiromani akali Dal ਨੂੰ ਸੁਰਜੀਤ ਕਰਦੀਆਂ ਗੱਲ ਕਰਦੀਆਂ ਨੇ, ਤੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਵਿੱਚ ਕੀ ਸੀ? 6-7 ਮਹੀਨੇ ਪੂਰੇ ਇਹ, ਚਾਹੇ ਉਹ ਬੀਬੀ ਜਗੀਰ ਕੌਰ ਹੋਵੇ, ਚਾਹੇ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਬਲਵਿੰਦਰ ਸਿੰਘ ਭੂੰਦੜ ਹੋਵੇ, ਚਾਹੇ ਡਾਕਟਰ ਦਲਜੀਤ ਸਿੰਘ ਚੀਮਾ ਹੋਵੇ ਤੇ ਚਾਹੇ ਚਰਨਜੀਤ ਸਿੰਘ ਬਰਾੜ ਹੋਵੇ, ਚਾਹੇ ਗੁਰਪ੍ਰੀਤ ਸਿੰਘ ਵਡਾਲਾ ਹੋਵੇ, ਯਾਨੀ ਕਿ ਇਹਨਾਂ ਵੱਲੋਂ ਸਿਰਫ ਢੰਡੋਰਾ ਪੁੱਟਿਆ ਗਿਆ, ਉਹ ਵੀ ਇੱਕ ਤਰ੍ਹਾਂ ਦਾ ਫੇਕ। ਲੇਕਿਨ ਹੁਣ ਕਿਉਂ ਸਹਿਮਤੀ ਬਣਾ ਰਹੇ ਨੇ? ਜੇਕਰ ਸੁਖਬੀਰ ਸਿੰਘ ਬਾਦਲ ਨੇ ਦੁਬਾਰਾ ਪ੍ਰਧਾਨ ਬਣਨਾ ਹੈ ਤੇ ਫਿਰ ਰੌਲਾ ਕਾਹਦਾ? ਇਹ ਕਹਿ ਰਹੀਆਂ ਨੇ ਸਿਆਸੀ ਪਾਰਟੀਆਂ, ਚਾਹੇ ਉਹ ਆਮ ਆਦਮੀ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ।